ਸਤਿ ਸ਼੍ਰੀ ਅਕਾਲ ਦੋਸਤੋ, Daily cast Punjabi ਤੇ ਤੁਹਾਡਾ ਸਵਾਗਤ ਹੈ। ਵਾਰਡ ਨੰਬਰ 14 ਦੇ ਵਿੱਚ ਕਾਂਗਰਸੀ ਉਮੀਦਵਾਰ ਵਜੋਂ ਸ਼ਾਮ ਸਿੰਘ ਨੂੰ ਐਲਾਨਿਆ ਗਿਆ ਹੈ ਔਰ ਸ਼ਾਮ ਸਿੰਘ ਉਹ ਸ਼ਖਸੀਅਤ ਹੈ ਜੋ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਕੰਮ ਕਰਦੇ ਆ ਰਹੇ ਨੇ ਔਰ ਆਪਣੇ ਵਾਰਡ ਦੇ ਵਿੱਚ ਇਹ ਦੇਰ ਸਵੇਰ ਜਦੋਂ ਵੀ ਲੋੜ ਪੈਂਦੀ ਹੈ ਕਿਸੇ ਵੀ ਵਿਅਕਤੀ ਤੋਂ, ਉਸ ਦੇ ਨਾਲ ਹਮੇਸ਼ਾ ਹੀ ਖੜੇ ਨਜ਼ਰ ਆਉਂਦੇ ਨੇ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਨ ਲਈ ਪਹੁੰਚੇ ਹਾਂ ਕਿਉਂਕਿ ਇਹ ਵਾਰਡ ਨੰਬਰ 14 ਤੋਂ ਨਗਰ ਕੌਂਸਲ ਦੇ ਐਮਸੀ ਦੀ ਚੋਣ ਜਿਹੜੀ ਆ ਉਹ ਲੜ ਰਹੇ ਨੇ ਔਰ ਕਿਹੋ ਜਿਹੀਆਂ ਭਾਵਨਾਵਾਂ ਨੇ, ਕਿਸ ਤਰੀਕੇ ਦੀ ਉਹਨਾਂ ਵੱਲੋਂ ਰਣਨੀਤੀ ਤਿਆਰ ਕੀਤੀ ਗਈ ਔਰ ਕਿਹੜੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਉਹ ਚੋਣ ਲੜਨਾ ਚਾਹੁੰਦੇ ਨੇ, ਉਹ ਇਸ ਸਭ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ ਜੀ।
ਧੰਨਵਾਦ ਜੀ ਤੁਹਾਡੇ ਚੈਨਲ ਦਾ ਇੱਥੇ ਆਉਣ ਲਈ।
ਪ੍ਰਧਾਨ ਜੀ, ਨਗਰ ਕੌਂਸਲ ਤਰਨਤਾਰਨ ਦੀਆਂ ਚੋਣਾਂ 10 ਸਾਲ ਬਾਅਦ ਹੋ ਰਹੀਆਂ ਨੇ ਔਰ 10 ਸਾਲ ਪਹਿਲਾਂ ਵੀ ਤੁਸੀਂ ਇਹ ਜ਼ੋਰ ਅਜਮਾਇਸ਼ ਕੀਤੀ ਸੀ, ਪਰ ਇਹਨਾਂ 10 ਸਾਲਾਂ ਦੇ ਵਿੱਚ ਕਿਹੋ ਜਿਹਾ ਫਰਕ ਨਜ਼ਰ ਆ ਰਿਹਾ?
ਦੇਖੋ ਜੀ, ਜਿਹੜਾ ਫਰਕ ਆ ਨਾ ਉਹ ਬਹੁਤ, ਅਸਲ 'ਚ ਜਿਹੜਾ 5 ਸਾਲ ਮੈਂ ਪਹਿਲਾਂ ਕਾਂਗਰਸ 'ਚ ਕੰਮ ਕੀਤਾ, ਉਸ ਪੂਰੇ 5 ਸਾਲਾਂ 'ਚ ਕਿਤੇ ਨਾ ਕਿਤੇ ਕੁਤਾਹੀ ਰਹਿ ਗਈ ਹੋਊਗੀ ਕਾਂਗਰਸ ਤੋਂ। ਤੇ ਇੱਕ ਲੋਕ ਜਿਹੜੇ ਸੀ ਉਹ ਤੀਸਰਾ ਫਰੰਟ ਵੇਖਣਾ ਚਾਹੁੰਦੇ ਸੀ, ਕਿਉਂਕਿ ਅਕਾਲੀ ਦਲ ਵੀ ਉਹਨਾਂ ਨੇ ਅਜਮਾਇਆ ਸੀ ਤੇ ਕਾਂਗਰਸ ਵੀ ਅਜਮਾਈ ਸੀ। ਉਹ ਤੀਸਰਾ ਫਰੰਟ ਚਾਹੁੰਦੇ ਚਾਹੁੰਦੇ ਤੇ ਆਪਣਾ ਬਹੁਤ ਜ਼ਿਆਦਾ ਨੁਕਸਾਨ ਕਰ ਬੈਠੇ, ਜੋ ਕਿ ਹੁਣ ਉਹਨਾਂ ਦਾ ਲੋਕਾਂ ਦਾ ਜਿਹੜਾ ਵਾ ਮੋਹ ਆ ਉਹ ਆਮ ਆਦਮੀ ਪਾਰਟੀ ਤੋਂ ਬਿਲਕੁਲ ਭੰਗ ਹੋ ਚੁੱਕਾ। ਇਸ ਕਰਕੇ ਉਹਨਾਂ ਨੇ ਫਿਰ ਆਸ ਆ ਜਿਹੜੀ 2027 ਦੀ, ਉਹ ਕਾਂਗਰਸ ਤੇ ਜਤਾਈ ਆ। ਇਸ ਕਰਕੇ ਮੈਂ ਕਾਂਗਰਸ ਵੱਲੋਂ ਦੁਬਾਰਾ ਕੌਂਸਲਰ ਦੀ ਸੀਟ ਆ ਜਿਹੜੀ ਉਹ ਲੜਨ ਲੱਗਾ ਵਾਂ। ਵੀ ਜਿਹੜੇ ਵੇਖੋ ਕਈ ਮੁੱਦੇ ਹੈਗੇ ਆ ਆਪਣੇ ਗਲੀਆਂ ਨਾਲੀਆਂ ਦੇ ਆ ਜਾਂ ਨਸ਼ੇ ਦੇ ਸਬੰਧ 'ਚ ਹੈਗੇ ਆ, ਜਾਂ ਮੁੰਡੇ ਜਿਹੜੇ ਨਸ਼ਾ ਕਰਕੇ ਰਾਹਿਓਂ ਕੁਰਾਹੇ ਤੁਰ ਕੇ ਆ, ਜਿਹੜਾ ਸਾਡਾ ਮੁਰਾਦਪੁਰਾ ਵਾ ਖਾਸ ਕਰਕੇ ਇਹ ਸਭ ਤੋਂ ਜ਼ਿਆਦਾ ਬਦਨਾਮ ਗਿਣਿਆ ਜਾ ਰਿਹਾ। ਤੇ ਮੈਂ ਚਾਹੁੰਦਾ ਵਾਂ ਵੀ ਕੌਂਸਲਰ ਦੀ ਸੀਟ ਲੜ ਕੇ ਤੇ ਕਾਂਗਰਸ 'ਚ ਜੋ ਸੱਤਾ 'ਚ ਆਊਗੀ ਤੇ ਮੈਂ ਇਹ ਜਿਹੜੇ ਨਸ਼ਿਆਂ ਦਾ ਕੋਹੜ ਤੇ ਆਹ ਗਲੀਆਂ ਨਾਲੀਆਂ ਵਾ ਜਿਹੜੀਆਂ, ਇਹ ਸਾਰੀਆਂ ਦੁਬਾਰਾ ਤੋਂ ਸੀਵਰੇਜ ਪਾ ਕੇ ਬਣਾਉਣੀਆਂ ਚਾਹੁੰਦਾ।
ਪ੍ਰਧਾਨ ਜੀ, ਉਸ ਵਕਤ ਇੱਕ ਸਾਬਕਾ ਐਮਐਲਏ ਵੱਲੋਂ ਤੁਹਾਨੂੰ ਧਮਕੀ ਵੀ ਦਿੱਤੀ ਗਈ ਸੀ ਚੋਣਾਂ ਦੇ ਦੌਰਾਨ, ਕੀ ਇਸ ਵਾਰ ਵੀ ਕੋਈ ਅਜਿਹਾ ਵਾਕਿਆ ਹੋਇਆ ਹੈ ਜਾਂ ਇਸ ਵਾਰ ਸੁੱਖ ਸਾਂਦ ਹੈ?
ਨਹੀਂ, ਇਸ ਵਾਰ ਤਾਂ ਨਹੀਂ ਕੋਈ ਗੱਲਬਾਤ ਹੋਈ, ਇਸ ਵਾਰ ਤਾਂ ਸੁੱਖ ਸਾਂਦ ਹੀ ਆ। ਪਰ ਇਹ ਆ ਵੀ ਮੇਰਾ ਜਿਹੜਾ ਕਾਗਜ਼ ਦਾਖਲ ਕਰਾਉਣ ਤੇ ਵੀ ਪੂਰਾ ਜ਼ੋਰ ਲੱਗਾ ਸੀ ਤੇ ਇੱਥੇ ਹੋ ਸਕਦਾ ਵਾ ਵੀ ਆਉਣ ਵਾਲੇ ਕੋਈ ਆਮ ਆਦਮੀ ਦੇ ਲੀਡਰ ਕੋਈ ਨਾ ਕੋਈ ਗੱਲਬਾਤ ਕਰਨ, ਪਰ ਮੈਂ ਫਿਰ ਵੀ ਡਟ ਕੇ ਖੜਾ ਵਾਂ, ਕੋਈ ਗੱਲ ਨਹੀਂ।
ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਹੈ ਜਦੋਂ ਤੁਹਾਡੀ ਟਿਕਟ ਅਨਾਉਂਸ ਹੁੰਦੀ ਹੈ ਔਰ ਵਾਰਡ ਦੇ ਲੋਕ ਜਿਹੜੇ ਨੇ ਉਹਨਾਂ ਵੱਲੋਂ ਕਿਹੋ ਜਿਹਾ ਮਾਹੌਲ ਦੇਖਣ ਨੂੰ ਮਿਲਿਆ ਹੈ?
ਵਾਰਡ ਵਾਲਿਆਂ ਨੇ ਬਹੁਤ ਖੁਸ਼ੀ ਮਨਾਈ ਹੈ। ਮੈਨੂੰ ਹਾਲਾਂਕਿ ਕੱਲ੍ਹ ਦੀਆਂ ਵਧਾਈਆਂ ਆਈ ਜਾਂਦੀਆਂ ਵਾ ਵੀ ਤੁਹਾਡੇ ਜਿਹੜੇ ਕਾਗਜ਼ ਆ ਉਹ ਰੱਦ ਨਹੀਂ ਹੋਏ, ਬਾਕੀ ਪਾਰਟੀਆਂ ਦੇ ਹੋ ਗਏ ਆ ਤੇ ਅਸੀਂ ਪੂਰਾ ਡਟ ਕੇ ਤੁਹਾਡੇ ਨਾਲ ਖੜ੍ਹੇ ਆ ਤੇ ਜਿਹੜੇ ਮੇਰੇ ਖਿਲਾਫ ਖਲੋਤੇ ਉਹਨਾਂ ਦੀਆਂ ਜ਼ਮਾਨਤਾਂ ਵੀ ਕੈਂਸਲ ਕਰਾਉਣਗੇ।
ਬੀਜੇਪੀ ਔਰ ਆਮ ਆਦਮੀ ਪਾਰਟੀ ਔਰ ਆਜ਼ਾਦ ਉਮੀਦਵਾਰ ਵੀ ਸ਼ਾਇਦ ਹੋਏਗਾ ਕੋਈ ਤੁਹਾਡੇ ਖਿਲਾਫ। ਤੁਸੀਂ ਬੀਜੇਪੀ ਨਾਲ ਮੁਕਾਬਲਾ ਮੰਨਦੇ ਹੋ ਆਪਣਾ, ਆਮ ਆਦਮੀ ਪਾਰਟੀ ਨਾਲ ਮੰਨਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਉਮੀਦਵਾਰ ਹੈ ਉਹ ਕੁਝ ਦਿਨ ਪਹਿਲਾਂ ਹੀ ਜਿਹੜਾ ਲਿਆਂਦਾ ਗਿਆ ਹੈ, ਜਾਂ ਕੋਈ ਹੋਰ ਅਦਰ ਉਮੀਦਵਾਰ ਹੈ ਜਿਹਦੇ ਨਾਲ ਤੁਸੀਂ ਸਮਝਦੇ ਹੋ ਕਿ ਮੈਨੂੰ ਉਹ ਟੱਕਰ ਦੇ ਸਕਦਾ ਹੈ?
ਮੈਂ ਕਿਸੇ ਨੂੰ ਆਪਣੇ ਬਰਾਬਰ ਤੇ ਸਮਝਦਾ ਨਹੀਂ। ਮੈਂ ਸਮਝਦਾ ਵੀ ਕੋਈ ਵੀ ਮੇਰੀ ਟੱਕਰ ਦਾ ਜਿਹੜਾ ਕੋਈ ਬੰਦਾ ਨਹੀਂ ਹੈਗਾ।
ਉਹ ਕਿਸ ਤਰੀਕੇ ਦੇ ਨਾਲ ਤੁਸੀਂ ਥੋੜ੍ਹਾ?
ਵੇਖੋ, ਜਿਹੜਾ ਇੱਥੇ ਬੀਜੇਪੀ ਨੇ ਦਿੱਤਾ ਵਾ ਕੈਂਡੀਡੇਟ, ਉਹਦੀ ਵਾਰਡ ਹੀ ਵੱਖਰੀ ਆ। ਉਹ 10 ਨੰਬਰ ਚੋਂ ਆਣ ਕੇ ਤੇ ਜਿਹੜੀ ਪੁਰਾਣੀ 9 ਨੰਬਰ ਹੈ, 14 ਨੰਬਰ ਚ ਆਣ ਕੇ ਇਲੈਕਸ਼ਨ ਲੜਨ ਡਿਆ। ਹਾਲਾਂਕਿ ਉਹਦਾ ਕੋਈ ਇੱਥੇ ਹੈਗਾ ਨਹੀਂ ਆ, ਵਜੂਦ ਨਹੀਂ ਹੈਗਾ। ਤੇ ਦੂਸਰਾ ਜਿਹੜਾ ਇਹਨਾਂ ਨੇ ਆਮ ਆਦਮੀ ਨੇ ਦਿੱਤਾ ਵਾ, ਉਹ ਤੇ ਹੈਗਾ ਹੀ ਇੱਕ ਜਵਾਕ ਆ ਤੇ ਉਹ ਵੀ ਮੇਰੀ ਬਰਾਬਰੀ ਤੇ ਹੈਗਾ ਨਹੀਂ ਆ। ਤੇ ਬਾਕੀ ਜੇ ਕੋਈ ਹੋਰ ਆਜ਼ਾਦ ਉਮੀਦਵਾਰ ਹੈਗਾ ਵੀ ਆ ਤੇ ਮੈਂ ਉਹਨੂੰ ਆਪਣੇ ਮੁਕਾਬਲੇ ਤੇ ਨਹੀਂ ਸਮਝਦਾ।
ਕੀ ਲੋਕਾਂ ਦੇ ਨਾਲ ਕਿਹੋ ਜਿਹੇ ਵਾਅਦੇ ਕੀਤੇ ਜਾ ਰਹੇ ਨੇ? ਕੀ ਉਹਨਾਂ ਨੂੰ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਜਦੋਂ ਤੁਸੀਂ ਐਮਸੀ ਬਣਦੇ ਹੋ, ਕਿਉਂਕਿ ਅਸੀਂ ਜਦੋਂ ਇੱਧਰ ਆ ਰਹੇ ਸੀ ਤੇ ਰਸਤੇ ਦੇ ਵਿੱਚ ਇੱਕ ਗਲੀ ਜਿਹੜੀ ਆ ਬਹੁਤ ਖਰਾਬ ਨਜ਼ਰ ਆਈ ਹੈ ਤੁਹਾਡੇ ਘਰ ਨੂੰ ਵੀ ਆਉਂਦਿਆਂ ਔਰ ਮੁਰਾਦਪੁਰ ਦੇ ਹੋਰ ਏਰੀਏ ਦੇ ਵਿੱਚ ਵੀ। ਕੀ ਲੱਗਦਾ ਹੈ, ਕਿਹੋ ਜਿਹੇ ਭਰੋਸੇ ਦੇ ਤਹਿਤ ਲੋਕਾਂ ਕੋਲ ਇਸ ਵਕਤ ਤੁਸੀਂ ਜਿਹੜਾ ਆ ਵੋਟ ਲਓਗੇ?
ਮੈਂ ਜਿਹੜੀ ਵੋਟ ਆ ਨਾ, ਉਹ ਨਸ਼ੇ ਦੇ ਵਿਰੁੱਧ। ਚਲੋ, ਮੈਂ ਨਸ਼ਾ ਤੇ ਸਰਕਾਰਾਂ ਵੀ ਜ਼ੋਰ ਲਾਉਣ ਡੀਆਂ, ਖਤਮ ਨਹੀਂ ਕਰ ਸਕੀਆਂ, ਪਰ ਮੈਂ ਆਪਣੇ ਮੁਹੱਲੇ ਨਿਵਾਸੀਆਂ ਨੂੰ ਇਹ ਵਾਅਦਾ ਕਰਨ ਡਿਆ ਵਾਂ ਵੀ ਜਿਹੜਾ ਇੱਥੇ ਬਦਮਾਸ਼ੀ ਤੇ ਜਿਹੜਾ ਨਸ਼ਾ ਖੁੱਲ੍ਹੇਆਮ ਵਿਕਣ ਡਿਆ ਨਾ, ਇਹ ਬੰਦ ਕਰਾ ਕੇ ਉਹਨਾਂ ਨੂੰ ਦੱਸੂੰਗਾ।
ਜਿਹੜੇ ਨਵੀਂ ਪਨੀਰੀ ਹੈ, ਨਵੀਂ ਪਨੀਰੀ ਵਾਸਤੇ ਜਿੱਦਾਂ ਛੋਟੇ ਬੱਚੇ ਨੇ, ਉਹਨਾਂ ਦੇ ਵਾਸਤੇ ਕੋਈ ਵੱਖਰਾ ਜਿਹੜਾ ਆ ਸੋਚਿਆ ਹੋਵੇ ਕੁਝ?
ਨਵੀਂ ਪਨੀਰੀ ਨੂੰ ਨਸ਼ਿਆਂ ਤੋਂ ਦੂਰ ਕਰਕੇ, ਜਿਸ ਤਰ੍ਹਾਂ ਮੰਨ ਲਓ ਹੁਣ ਪੜ੍ਹਦੇ ਆ ਬੱਚੇ, 10ਵੀਂ ਤੋਂ ਗਾਂਹ ਇੱਥੇ ਕੋਈ ਬੱਚਾ ਪੜ੍ਹਦਾ ਨਹੀਂ। ਉਹਨਾਂ ਦੇ ਪੜ੍ਹਾਈ ਵਾਸਤੇ ਕੋਈ ਨਾ ਕੋਈ ਮੈਂ ਸੋਚੂੰਗਾ ਵੀ ਉਹ ਜਿਹੜੇ 10ਵੀਂ ਤੋਂ ਅਗਾੜੀ ਪੜ੍ਹਾਈ ਕਰਕੇ ਤੇ ਕੋਈ ਆਪਣਾ ਕਾਰੋਬਾਰ ਕਰ ਸਕਣ। ਕਾਰੋਬਾਰ ਦੇ ਨਾ ਹੋਣ ਕਰਕੇ ਜਿਹੜਾ ਵਾ ਇਹ ਜਿਹੜੇ ਆਪਣੇ ਬੱਚੇ ਆ 16-17 ਸਾਲਾਂ ਦੇ, ਇਹ ਨਸ਼ਿਆਂ ਵੱਲ ਤੁਰੇ ਜਾਂਦੇ ਆ ਜਾਂ ਇਹ ਨਸ਼ੇ ਵੇਚਣ ਵੱਲ ਤੁਰੇ ਜਾਂਦੇ ਆ। ਇਹ ਕਰਕੇ ਮੈਂ ਚਾਹੁੰਦਾ ਵਾਂ ਵੀ ਇਹਨਾਂ ਦਾ ਕੋਈ ਨਾ ਕੋਈ ਭਵਿੱਖ 'ਚ ਇਹਨਾਂ ਲਈ ਕੁਛ ਕੀਤਾ ਜਾਵੇ, ਕੋਈ ਪੜ੍ਹਾਈ ਵਾਸਤੇ, ਵੀ ਜਿਹੜਾ ਇਹ ਨਸ਼ਿਆਂ ਤੋਂ ਦੂਰ ਹੋ ਸਕਣ।
ਬੜੀ ਵਧੀਆ ਸੋਚ ਆ। ਸੋ ਦੋਸਤੋ, ਵੈਸੇ ਜੋ ਐਮਸੀ ਹੁੰਦਾ ਹੈ, ਸਰਪੰਚ ਹੁੰਦਾ ਹੈ, ਇਹ ਸਾਰੇ ਇਹ ਜ਼ਿੰਮੇਵਾਰ ਅਹੁਦੇ ਨੇ, ਸੰਵਿਧਾਨਕ ਅਹੁਦੇ ਨੇ। ਇਹਨਾਂ ਦੀ ਅਸਲ ਦੇ ਵਿੱਚ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸਮਾਜ ਦੇ ਵਿੱਚ ਫੈਲੀਆਂ ਬੁਰਾਈਆਂ ਨੂੰ ਦੂਰ ਕਰ ਸਕਣ। ਅਖੀਰ ਦੇ ਵਿੱਚ ਆਪਣੇ ਵੋਟਰ ਔਰ ਸਪੋਰਟਰ ਨੇ ਜੋ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੈਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਅਪੀਲ ਕਰਨਾ ਚਾਹਣਾ ਵੀ 2 ਮਾਰਚ ਨੂੰ ਇਲੈਕਸ਼ਨ ਆ ਤੇ 2 ਮਾਰਚ ਨੂੰ ਚੋਣ ਨਿਸ਼ਾਨ ਪੰਜੇ ਤੇ ਮੋਹਰਾਂ ਲਾ ਕੇ ਤੇ ਮੈਨੂੰ ਜਿਹੜਾ ਕੌਂਸਲਰ ਦਾ ਅਹੁਦਾ ਦਿੱਤਾ ਜਾਵੇ, ਜੋ ਕਿ ਮੈਂ ਆਪਣਾ ਕਮੇਟੀ ਘਰ ਬਹਿ ਕੇ ਜਿਹੜੇ ਗਲੀਆਂ ਨਾਲੀਆਂ ਦੇ ਆ, ਦੂਜੇ ਵੀ ਜਿਹੜੇ ਫੈਸਲੇ ਉਹ ਲੈ ਸਕਾਂ।
ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਨਾਲ ਗੱਲਬਾਤ ਕਰਨ।
Thank you sir.
ਸੋ ਦੋਸਤੋ, ਇਹ ਸਨ ਸ਼ਾਮ ਸਿੰਘ ਜੀ, ਵਾਰਡ ਨੰਬਰ 14 ਇਹ ਕਾਂਗਰਸ ਦੇ ਉਮੀਦਵਾਰ ਨੇ ਔਰ ਲੰਮੇ ਸਮੇਂ ਤੋਂ ਸਮਾਜ ਸੇਵਾ ਕਰਦੇ ਆ ਰਹੇ ਨੇ। ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਸਾਥ ਦੇਣ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਕਿੱਥੋਂ ਤੱਕ ਕਾਮਯਾਬ ਹੁੰਦੇ ਨੇ। ਤੁਸੀਂ ਦੇਖਦੇ ਰਹੋ Daily cast Punjabi. ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।